ਦੱਸਣਾ ਚਾਹੁੰਦੇ, ਪੁਰਾਤਨ ਮਰਿਆਦਾ ਇਸ ਸਥਾਨ ਤੇ ਇਹ ਹੈ ਕਿ ਜਦੋਂ ਵੀ ਨਗਰ ਕੀਰਤਨ ਨਿਕਲਦਾ ਹੈ ਤੇ ਗੁਰੂ ਸਾਹਿਬ ਜੀ ਦੀ, ਕਲਗੀਧਰ ਪਾਤਸ਼ਾਹ ਜੀ ਦੀ ਗੱਦੀ ਵਾਲੇ ਘੋੜੇ ਨੂੰ ਬਹੁਤ ਸੋਹਣੇ ਬਹੁਮੁੱਲੀ ਸੋਨੇ ਨਾਲ ਸਜਾ ਕੇ ਅੱਗੇ ਲਿਜਾਇਆ ਜਾਂਦਾ ਆ। ਹੋਰ ਵੀ ਨਾਲ ਘੋੜੇ ਸਜਾਏ ਜਾਂਦੇ ਨੇ। ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਹੀ ਇਹਨਾਂ ਦੀ ਜਿਹੜੀ ਸੇਵਾ ਚੱਲ ਰਹੀ ਆ। ਔਰ ਜਦੋਂ ਅਸੀਂ ਇਹ ਅਸਤਬਲ ਨੂੰ ਖੋਲ੍ਹਿਆ ਤੇ ਅੰਦਰ ਆਏ ਤਾਂ ਇਹ ਗੁਰੂ ਸਾਹਿਬ ਜੀ ਦਾ ਘੋੜਾ ਭੱਜਾ ਭੱਜਾ ਸਿੰਘ ਜੀ ਨੂੰ ਮਿਲਣ ਆਇਆ। ਦੇਖੋ, ਇੰਨਾ ਪਿਆਰ ਸੀ ਗੁਰੂ ਸਾਹਿਬ ਜੀ ਨੂੰ ਆਪਣੇ ਸਿੰਘਾਂ ਦੇ ਨਾਲ ਤੇ ਉਹਨਾਂ ਦੇ ਘੋੜੇ ਵੀ ਉਸੇ ਤਰ੍ਹਾਂ ਪਿਆਰ ਕਰਦੇ ਨੇ।
ਉਹਨੂੰ ਸਾਰਾ ਹੀ ਸੋਨੇ ਦੇ ਨਾਲ ਸ਼ਿੰਗਾਰਿਆ ਜਾਂਦਾ ਹੈਗਾ ਜੀ। ਇਹ ਵੀ ਪੁਰਾਣੇ ਮਰਿਆਦਾ ਹੀ ਹੈਗੀ ਜੀ। ਇਹ ਬਹੁਤ ਪੁਰਾਣੇ ਸਮੇਂ ਤੋਂ ਹੀ ਚੱਲਿਆ ਆ ਰਹੀ ਹੈ ਜੀ। ਗੁਰੂ ਪਾਤਸ਼ਾਹ ਦੀ ਸਵਾਰੀ ਵਾਸਤੇ ਘੋੜਾ ਰੱਖਦੇ ਆ।
ਸੇਵਾ ਕਿਵੇਂ ਮਿਲੀ, ਕਿਵੇਂ ਝੋਲੀ ਚ ਪਈ?
ਇਹ ਪਾਤਸ਼ਾਹ ਜੀ ਸਾਡੇ ਦਾਦੇ ਪਰਦਾਦੇ ਇੱਥੇ ਆਏ ਹੈ ਜੀ ਤੇ ਉਹ ਸਾਡੀ ਤੀਸਰੀ ਪੀੜ੍ਹੀ ਇੱਥੇ ਸੇਵਾ ਕਰਦੇ ਜੀ ਤੇ ਅਸੀਂ ਬਚਪਨ ਇੱਥੇ ਹੀ ਪੈਦਾ ਹੋਏ ਆ, ਇੱਥੇ ਹੀ ਸੇਵਾ ਕਰ ਰਹੇ ਨੇ ਜੀ, ਇੱਥੇ ਇਹਨਾਂ ਦੇ ਨਾਲ ਰਹਿੰਦੇ ਜੀ। ਮੈਨੂੰ ਡਿਊਟੀ ਲੱਗੀ ਹੈ ਜੀ, 25 ਸਾਲ ਡਿਊਟੀ ਨੂੰ ਹੋ ਗਏ ਜੀ। ਮੇਰਾ ਬਚਪਨ ਇੱਥੇ ਹੀ ਗਿਆ ਜੀ।
ਇਹ ਘੋੜਾ ਛੋਟਾ ਜਿਹਾ ਤੁਹਾਡੇ ਹੱਥਾਂ 'ਚ?
ਹਾਂਜੀ, ਹਾਂਜੀ, ਘੋੜਾ ਜਦੋਂ ਆਇਆ ਇੱਥੇ, ਇਹ 2-2.5 ਸਾਲਾਂ ਦਾ ਸੀ ਜੀ। ਜਦੋਂ ਬਾਬਾ ਜੀ ਆਏ, 2-2.5 ਸਾਲਾਂ ਦੇ ਸੀ, ਇਹਨਾਂ ਦੀ ਸੇਵਾ ਕੀਤੀ। ਸਾਡਾ ਵੱਡਾ ਭਰਾ ਵੀ ਹੈਗਾ ਜੀ, ਇਹਨਾਂ ਦੀ ਬਹੁਤ ਸੇਵਾ ਕਰਦਾ ਸੀ। ਇਹ ਨਿਸ਼ਾਨ ਸਾਹਿਬ ਜਿਹੜੇ ਹੁੰਦੇ ਆ ਗੁਰੂ ਸਾਹਿਬ ਜੀ ਦੇ, ਇਹ ਨਿਸ਼ਾਨ ਸਾਹਿਬ ਦੇ ਅੱਗੇ ਅੱਗੇ ਤੁਰਦੇ ਜੀ, ਨਿਸ਼ਾਨ ਸਾਹਿਬ ਪਿੱਛੇ ਰਹਿੰਦੇ ਜੀ ਤੇ ਗੁਰੂ ਪਾਤਸ਼ਾਹ ਦੇ ਘੋੜੇ ਨਾਲ ਨਾਲ ਚੱਲਦੇ ਹੈਗੇ ਜੀ। ਇਹਨਾਂ ਨੂੰ 25-26 ਸਾਲ ਹੋ ਗਏ ਸੇਵਾ ਕਰ ਰਹੇ ਨੇ ਜੀ ਇਹ, ਤੇ ਜਦੋਂ ਤੱਕ ਹੈਗੇ ਆ, ਜਦੋਂ ਤੱਕ ਸੇਵਾ ਕਰ ਦੇਣਗੇ ਜੀ। ਜਦੋਂ ਇਹਨਾਂ ਤੋਂ ਸੇਵਾ ਨਹੀਂ ਹੋਈ ਗਈ, ਬਿਰਧ ਹੋ ਗਏ ਜਾਂ ਕੁਝ ਹੋ ਗਿਆ, ਵੀ ਜਿਹੜਾ 2 ਨੰਬਰ ਵਾਲਾ ਘੋੜਾ ਹੈਗਾ ਚਾਂਦੀ ਦੇ ਕਾਠੀ ਵਾਲਾ, ਉਹਨੂੰ ਗੱਦੀ ਦੇ ਦਿੰਦੇ ਜੀ। 2-2 ਕਿਲੋ ਛੋਲੇ ਪੈਂਦੇ ਆ, ਜਿਹੜਾ ਚੋਕਰ ਆਉਂਦਾ ਉਹ ਚੋਕਰ ਪਾਉਂਦੇ ਜੀ, ਤੇ ਫਿਰ ਨਾਲ ਜਿਹੜੀ ਸੰਗਤ ਦਾਲ ਲੈ ਕੇ ਆਉਂਦੀ ਹੈ, ਛੋਲੇ ਲੈ ਕੇ ਆਉਂਦੇ, ਉਹ ਵੀ ਪਾਉਂਦੇ ਜੀ। ਤੇ ਸਾਰਿਆਂ ਨੂੰ ਜਿਹੜੀ ਖੁਰਾਕ ਹੈਗੀ ਇੱਕੋ ਜਿਹੀ ਪਾਉਂਦੇ ਜੀ। ਹੁਣ ਆਪਣੇ ਕੋਲ 60-65 ਘੋੜਾ ਹੈਗਾ ਜੀ ਤੇ ਸਾਰਿਆਂ ਦੀ ਇੱਕੋ ਜਿਹੀ ਸੇਵਾ ਹੁੰਦੀ ਜੀ।
ਉਹ ਜਿਹੜੇ ਘੋੜੇ ਆ, ਉਹ ਸਿੰਘਾਂ ਲਈ ਵਰਤੇ ਜਾਂਦੇ ਨੇ ਜਦੋਂ ਮਹੱਲਾ ਕੱਢਿਆ?
ਹਾਂ, ਜਦੋਂ ਇੱਥੇ ਮੇਲਾ ਜਦੋਂ ਕੱਢਦੇ ਹੈਗੇ, ਪੰਜ ਛੇ ਘੋੜੇ ਨਿਕਲਦੇ ਜੀ, ਛੇ ਨਗਾਰੇ ਵਾਲਾ ਘੋੜਾ, ਬਾਕੀ ਤੇ ਪੰਜ ਪਿਆਰੇ ਆ। ਜਿਹੜੇ ਇਹਦੇ ਜਿਹੜੀ ਫੌਜ ਹੈਗੀ ਆ, ਹਜ਼ੂਰੀ ਸਿੰਘ ਜਿਹੜੇ ਹੈਗੇ ਆ, ਜਿਹੜੇ ਇਹਦੇ ਦੇ ਬੱਚੇ ਹੈਗੇ ਆ, ਇੱਥੇ ਘੋੜਸਵਾਰੀ ਸਿੱਖਦੇ ਆ। ਜਦੋਂ ਮਹਾਰਾਜ ਦੇ ਨਿਸ਼ਾਨ ਸਾਹਿਬ ਅੰਦਰ ਹੁੰਦੇ ਜੀ, ਜਦੋਂ ਅਰਦਾਸ ਹੁੰਦੀ ਹੈ, ਜਦੋਂ ਅਗਵਾਈ ਦੀ ਅਰਦਾਸ ਹੁੰਦੀ ਹੈ, ਜਦੋਂ ਅਰਦਾਸ ਹੋ ਕੇ ਜਦੋਂ ਨਿਸ਼ਾਨ ਸਾਹਿਬ ਜਦੋਂ ਥੱਲੇ ਆਉਂਦੇ ਨਾ ਜੀ, ਤੇ ਇਹ ਘੋੜਾ ਆਪਣੇ ਆਪ ਪਸੀਨਾ ਪਸੀਨਾ ਹੋ ਜਾਂਦਾ ਜੀ।
ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਸੰਗਤ ਜੀ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਤਖਤ ਦੇ ਦਰਸ਼ਨ ਦੀਦਾਰੇ ਕੀਤੇ, ਉੱਥੇ ਹੀ ਅਸੀਂ ਦੱਸਣਾ ਚਾਹੁੰਦੇ, ਪੁਰਾਤਨ ਮਰਿਆਦਾ ਇਸ ਸਥਾਨ ਤੇ ਇਹ ਹੈ ਕਿ ਜਦੋਂ ਵੀ ਨਗਰ ਕੀਰਤਨ ਨਿਕਲਦਾ ਹੈ ਤੇ ਗੁਰੂ ਸਾਹਿਬ ਜੀ ਦੀ, ਕਲਗੀਧਰ ਪਾਤਸ਼ਾਹ ਜੀ ਦੀ ਗੱਦੀ ਵਾਲੇ ਘੋੜੇ ਨੂੰ ਬਹੁਤ ਸੋਹਣੇ ਬਹੁਮੁੱਲੀ ਸੋਨੇ ਨਾਲ ਸਜਾ ਕੇ ਅੱਗੇ ਲਿਜਾਇਆ ਜਾਂਦਾ ਆ। ਹੋਰ ਵੀ ਨਾਲ ਘੋੜੇ ਸਜਾਏ ਜਾਂਦੇ ਨੇ, ਤਾਂ ਉਸ ਮਹੱਲੇ ਦੀ ਅਗਵਾਈ ਕੀਤੀ ਜਾਂਦੀ ਹੈ। ਗੁਰੂ ਸਾਹਿਬ ਜੀ ਦਾ ਅੱਜ ਉਹ ਪਾਵਨ ਘੋੜਾ ਸਾਡੇ ਜਿਹੜਾ ਕਿ ਉਹਨਾਂ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ। ਤੇ ਜਿਹੜੇ ਸਿੰਘ ਸਾਹਿਬ ਜੀ ਸਾਡੇ ਨਾਲ ਖੜੇ ਹੋਏ ਨੇ, ਤੁਸੀਂ ਮਾਣ ਹਾਸਲ ਕਰੋਗੇ ਇਹਨਾਂ ਨੂੰ ਮਿਲ ਕੇ ਕਿ ਇਹ ਉਹ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਹੀ ਇਹਨਾਂ ਦੀ ਜਿਹੜੀ ਸੇਵਾ ਚੱਲ ਰਹੀ ਆ। ਔਰ ਜਦੋਂ ਅਸੀਂ ਇਹ ਅਸਤਬਲ ਨੂੰ ਖੋਲ੍ਹਿਆ ਤੇ ਅੰਦਰ ਆਏ ਤਾਂ ਇਹ ਗੁਰੂ ਸਾਹਿਬ ਜੀ ਦਾ ਘੋੜਾ ਭੱਜਾ ਭੱਜਾ ਸਿੰਘ ਜੀ ਨੂੰ ਮਿਲਣ ਆਇਆ। ਦੇਖੋ, ਇੰਨਾ ਪਿਆਰ ਸੀ ਗੁਰੂ ਸਾਹਿਬ ਜੀ ਨੂੰ ਆਪਣੇ ਸਿੰਘਾਂ ਦੇ ਨਾਲ ਤੇ ਉਹਨਾਂ ਦੇ ਘੋੜੇ ਵੀ ਉਸੇ ਤਰ੍ਹਾਂ ਪਿਆਰ ਕਰਦੇ ਨੇ। ਇਹ ਕੌਤਕ ਵੇਖ ਕੇ ਵੀ ਖੁਸ਼ੀ ਹੋਈ ਆ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਾਤਸ਼ਾਹ ਦੇ ਸਵਾਰੀ ਵਾਲਾ ਘੋੜਾ ਹੈਗਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀ। ਇਹ ਘੋੜਾ ਹੈਗਾ ਅਨਮੋਲ ਸਿੰਘ ਜੀ। ਜਦੋਂ ਇੱਥੇ ਦਸਹਿਰਾ, ਦੀਪ ਮਹਿਲਾ, ਵਿਸਾਖੀ ਮਹਿਲਾ, ਮਹਾਰਾਜ ਦਾ ਜਨਮ ਦਿਹਾੜਾ ਜਦੋਂ ਵੀ ਹੁੰਦਾ ਹੈਗਾ ਤੇ ਗੁਰੂ ਮਹਾਰਾਜ ਦੀ ਇਹਨਾਂ ਤੇ ਆਪ ਸਵਾਰੀ ਹੁੰਦੀ ਹੈ ਤੇ ਗੁਰੂ ਪਾਤਸ਼ਾਹ ਆਪ ਸਵਾਰੀ ਹੁੰਦੀ ਹੈ। ਇਹਨਾਂ ਨੂੰ ਸਾਰਾ ਹੀ ਸੋਨੇ ਦੇ ਨਾਲ ਸ਼ਿੰਗਾਰਿਆ ਜਾਂਦਾ ਹੈਗਾ ਜੀ। ਇਹ ਵੀ ਪੁਰਾਣੇ ਮਰਿਆਦਾ ਹੀ ਹੈਗੀ ਜੀ, ਇਹ ਬਹੁਤ ਪੁਰਾਣੇ ਸਮੇਂ ਤੋਂ ਹੀ ਚੱਲੇ ਆ ਰਹੀ ਹੈ ਜੀ। ਗੁਰੂ ਪਾਤਸ਼ਾਹ ਦੀ ਸਵਾਰੀ ਵਾਸਤੇ ਘੋੜਾ ਰੱਖਦੇ ਆ ਤੇ ਇਹ ਗੱਦੀ ਵਾਲਾ ਘੋੜਾ ਹੈਗਾ ਜੀ। ਜਦੋਂ ਵੀ ਮਹਿਲੇ ਵਿੱਚ ਜਾਂਦੇ ਆ, ਗੁਰਦੁਆਰਾ ਗੇਟ ਨੰਬਰ 1 ਸੱਚਖੰਡ ਦੇ ਸਾਹਮਣੇ ਜਦੋਂ ਖੜੇ ਹੁੰਦੇ ਆ ਤੇ ਇਹ ਘੋੜਾ ਆਪਣੇ ਆਪ ਪਸੀਨਾ ਪਸੀਨਾ ਮੁੜਕੋ ਮੁੜਕ ਹੋ ਜਾਂਦਾ ਜੀ।
ਅੱਛਾ ਜੀ।
ਸਾਰੀ, ਹਾਂ ਜੀ, ਸਾਰੀ ਸੰਗਤ ਇਹਨਾਂ ਦੇ ਨਾਲ ਹਵਾ ਕਰਦੀ, ਇਹਨਾਂ ਨੂੰ ਪੱਖੇ ਕਰਦੀ ਹੈ ਤੇ ਇਹਨਾਂ ਦੇ ਨਾਲ ਨਾਮ ਜਪਦੀ ਹੈ, ਕੀਰਤਨ ਵੀ ਬੋਲਦੇ ਇਹਨਾਂ ਦੇ ਨਾਲ ਜੀ। ਸਾਰੀ ਸੰਗਤ ਇਹਨਾਂ ਦੇ ਨਾਲ ਹੁੰਦੀ ਹੈ ਤੇ ਨਾਲ ਇਹਨਾਂ ਦੇ ਪੰਜ ਘੋੜੇ ਪੰਜਾਂ ਪਿਆਰਿਆਂ ਵਾਸਤੇ ਖਾਲੀ ਰਹਿੰਦੇ ਜੀ। ਸਭ ਤੋਂ ਅੱਗੇ ਜਿਹੜਾ ਘੋੜਾ ਹੁੰਦਾ, ਨਗਾਰੇ ਵਾਲਾ ਘੋੜਾ ਹੁੰਦਾ ਜੀ, ਉਹਨਾਂ ਦੇ ਪਿੱਛੇ ਪੰਜ ਪਿਆਰੇ, ਉਹਨਾਂ ਦੇ ਸਭ ਤੋਂ ਪਿੱਛੇ ਫਿਰ ਚਾਂਦੀ ਦੇ ਕਾਠੀ ਵਾਲਾ ਘੋੜਾ, ਉਹਨਾਂ ਦੇ ਪਿੱਛੇ ਇਹ ਰਹਿੰਦੇ ਜੀ। ਇਹ ਨਿਸ਼ਾਨ ਸਾਹਿਬ ਜਿਹੜੇ ਹੁੰਦੇ ਆ ਗੁਰੂ ਸਾਹਿਬ ਜੀ ਦੇ, ਇਹ ਨਿਸ਼ਾਨ ਸਾਹਿਬ ਦੇ ਅੱਗੇ ਅੱਗੇ ਤੁਰਦੇ ਜੀ, ਨਿਸ਼ਾਨ ਸਾਹਿਬ ਪਿੱਛੇ ਰਹਿੰਦੇ ਜੀ ਤੇ ਗੁਰੂ ਪਾਤਸ਼ਾਹ ਦੇ ਘੋੜੇ ਨਾਲ ਨਾਲ ਚੱਲਦੇ ਹੈਗੇ ਜੀ। ਤੇ ਗੁਰੂ ਮਹਾਰਾਜ ਦਾ ਜਦੋਂ ਮੇਲਾ ਹੁੰਦਾ, ਹੱਲਾ ਹੁੰਦਾ, ਹੱਲਾ ਹੋ ਕੇ ਇੱਥੇ ਮਿੱਠੀ ਬਾਉੜੀ ਸਾਹਿਬ ਵਿੱਚ ਆਂਦਾ ਜੀ। ਇੱਥੇ ਸਾਰੀ ਸੰਗਤ ਠੰਡਾ ਛਕਦੀ ਹੈ, ਸ਼ਰਬਤ ਦਿੰਦੀ ਹੈ, ਗੁਰਦੁਆਰੇ ਨੂੰ ਮੱਥਾ ਟੇਕ ਕੇ ਫਿਰ ਅੱਗੇ ਨਗਰ ਕੀਰਤਨ ਜਾਂਦਾ ਹੈਗਾ ਜੀ। ਤੇ ਗੁਰੂ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਜੀ ਇਹਨਾਂ ਤੇ ਜੀ।
ਜੀ, ਮਤਲਬ ਕਿ ਜਦੋਂ ਕਲਗੀਧਰ ਪਾਤਸ਼ਾਹ ਜੀ ਜੋਤੀ ਜੋਤ ਸਮਾਉਂਦੇ ਨੇ ਤਾਂ ਉਹ ਘੋੜਾ ਵੀ ਉਹਨਾਂ ਦੇ ਨਾਲ ਹੁੰਦਾ, ਤਾਂ ਉਸੇ ਤਰ੍ਹਾਂ ਹੀ ਇਹ ਪੀੜ੍ਹੀ
ਜਦੋਂ ਗੁਰੂ ਮਹਾਰਾਜ ਜਦੋਂ ਸੱਚਖੰਡ ਗਮਨ ਹੋਏ, ਗੁਰੂ ਮਹਾਰਾਜ ਆਪਣੇ ਸ਼ਸਤਰ ਸਮੇਤ, ਬਾਜ ਸਮੇਤ, ਘੋੜੇ ਸਮੇਤ, ਆਪਣੇ ਸ਼ਿੰਗਾਰੋ ਸਾਜੇ ਸਮੇਤ ਹੀ ਅਲੋਪ ਹੋਏ ਸੀ ਜੀ। ਤੇ ਘੋੜਾ ਜਦੋਂ ਵੀ ਗੁਰੂ ਮਹਾਰਾਜ ਜਦੋਂ ਅਲੋਪ ਹੋਏ ਤੇ ਉਸੇ ਟਾਈਮ ਸਿੰਘਾਂ ਨੇ ਗੁਰੂ ਪਾਤਸ਼ਾਹ ਦੇ ਸਵਾਰੀ ਵਾਸਤੇ ਘੋੜਾ ਰੱਖਦੇ ਆ ਤੇ ਉਸੇ ਟਾਈਮ ਤੋਂ ਹੀ ਮਰਿਆਦਾ ਚੱਲੀ ਆਂਦੀ। ਗੁਰੂ ਪਾਤਸ਼ਾਹ ਨੂੰ ਸੁੱਚਾ ਘੋੜਾ ਰੱਖਦੇ ਆ ਤੇ ਕੋਈ ਘੋੜਾ ਇਹਨਾਂ ਦੇ ਸਵਾਰੀ ਨਾ ਹੋਵੇ, ਨਾ ਘੋੜੇ ਤੇ ਛੱਡਿਆ ਹੋਵੇ, ਛੋਟੇਪਨ ਤੋਂ ਹੀ ਇਹਦੀ ਸੇਵਾ ਹੋਈ, ਉਹਨੂੰ ਅਸੀਂ ਗੱਦੀ ਵਾਸਤੇ ਰੱਖਦੇ ਜੀ। ਜਿਹੜੇ ਪੰਜ ਘੋੜੇ ਹੈਗੇ ਆ, ਪੰਜਾਂ ਪਿਆਰੇ ਵਾਲੇ ਆ, ਇਹ ਉਹਨਾਂ ਦੇ ਵਿੱਚੋਂ ਇਹਨਾਂ ਨੂੰ ਗੱਦੀ ਮਿਲ ਜਾਂਦੀ ਜੀ ਅੱਗੇ ਜੀ। ਹਾਂ ਜੀ, ਇਹਨਾਂ ਦੇ ਕੋਈ ਘੋੜੀ ਨਹੀਂ ਪਰਾਉਂਦੇ, ਕੁਛ ਨਹੀਂ। ਇਹ ਗੁਰੂ ਪਾਤਸ਼ਾਹ, ਹਾਂ, ਉਹਨਾਂ ਤੋਂ ਹੀ ਅੱਗੇ ਘੋੜਾ ਆ ਜਾਂਦਾ ਜੀ ਤੇ ਗੁਰੂ ਪਾਤਸ਼ਾਹ ਵਾਸਤੇ ਸੁੱਚਾ ਘੋੜਾ ਰੱਖਦੇ ਜੀ ਇਹਨਾਂ ਵਾਸਤੇ।
ਕਿੰਨੇ ਸਮੇਂ ਬਾਅਦ ਫਿਰ ਬਦਲਿਆ ਜਾਂਦਾ ਹੈ?
ਇਹ ਜਦੋਂ ਤੱਕ ਇਹ ਹੈਗੇ ਆ, ਇਹ ਸੇਵਾ ਕਰਦੇ ਇਹਨਾਂ ਦੀ। ਹੁਣ ਇਹਨਾਂ ਨੂੰ 25-26 ਸਾਲ ਹੋ ਗਏ ਸੇਵਾ ਕਰ ਰਹੇ ਨੇ ਜੀ ਇਹ। ਤੇ ਜਦੋਂ ਤੱਕ ਹੈਗੇ ਆ, ਜਦੋਂ ਤੱਕ ਸੇਵਾ ਕਰ ਦੇਣਗੇ ਜੀ। ਜਦੋਂ ਇਹਨਾਂ ਤੋਂ ਸੇਵਾ ਨਹੀਂ ਹੋਈ ਗਈ, ਬਿਰਧ ਹੋ ਗਏ ਜਾਂ ਕੁਝ ਹੋ ਗਿਆ, ਫਿਰ ਜਿਹੜਾ 2 ਨੰਬਰ ਵਾਲਾ ਘੋੜਾ ਹੈਗਾ ਚਾਂਦੀ ਦੇ ਕਾਠੀ ਵਾਲਾ, ਉਹਨੂੰ ਗੱਦੀ ਦੇ ਦਿੰਦੇ ਜੀ। ਫਿਰ ਜਿਹੜਾ ਅੱਗੇ ਤੋਂ ਅੱਗੇ ਫਿਰ ਚਲੇ ਆਂਦਾ ਜੀ, ਕਿਉਂਕਿ ਉਹ ਸੇਵਾ ਨਿਭਾ ਰਹੇ ਨੇ ਜੀ।
ਇਹਨਾਂ ਤੋਂ ਪਹਿਲਾਂ ਘੋੜਾ ਕਿਹੜਾ ਸੀ?
ਇਹਨਾਂ ਤੋਂ ਪਹਿਲਾਂ ਅਮੋਲਕ ਘੋੜਾ ਸੀ ਜੀ। ਉਸ ਤੋਂ ਪਹਿਲਾਂ ਵੀ ਇੱਕ ਅਨਮੋਲ ਘੋੜਾ ਸੀ ਜੀ। ਤੇ ਅਸੀਂ ਇਹ ਘੋੜੇ ਦੇਖਦੇ ਆ ਰਹੇ ਜੀ। ਪਹਿਲਾਂ ਘੋੜਾ 35 ਸਾਲ ਸੇਵਾ ਕੀਤਾ ਜੀ, ਉਹ ਦੂਜਾ ਵੀ ਉਹਨਾਂ ਦੇ ਬਾਅਦ ਜਿਹੜਾ ਘੋੜਾ, ਉਹ ਵੀ 30-35 ਸਾਲ ਸੇਵਾ ਕੀਤਾ ਜੀ। ਹੁਣ ਇਹਨਾਂ ਦੀ ਇਹ ਸੇਵਾ ਹੈਗੀ ਆ। ਹੁਣ ਇਹ 25-26 ਸਾਲ ਤੋਂ ਸੇਵਾ ਕਰ ਰਹੇ ਨੇ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਹੈਗਾ ਜੀ।
ਤੁਹਾਨੂੰ ਇਹ ਸੇਵਾ ਕਿਵੇਂ ਮਿਲੀ, ਕਿਵੇਂ ਝੋਲੀ ਚ ਪਈ ਇਹ ਸੇਵਾ?
ਹਾਂਜੀ, ਇਹ ਪਾਤਸ਼ਾਹ ਜੀ ਸਾਡੇ ਦਾਦੇ ਪਰਦਾਦੇ ਇੱਥੇ ਆਏ ਹੈ ਜੀ ਤੇ ਉਹ ਸਾਡੀ ਤੀਸਰੀ ਪੀੜ੍ਹੀ ਇੱਥੇ ਸੇਵਾ ਕਰਦੇ ਜੀ।
ਹਾਂਜੀ। ਜੀ।
ਤੇ ਅਸੀਂ ਬਚਪਨ ਇੱਥੇ ਹੀ ਪੈਦਾ ਹੋਏ ਆ, ਇੱਥੇ ਹੀ ਸੇਵਾ ਕਰ ਰਹੇ ਨੇ ਜੀ, ਇੱਥੇ ਇਹਨਾਂ ਦੇ ਨਾਲ ਰਹਿੰਦੇ ਜੀ।
ਹਾਂ। ਤੇ ਪਿਆਰ ਕਿਵੇਂ ਪੈ ਗਿਆ ਬਾਬਾ ਅਨਮੋਲ ਸਿੰਘ ਜੀ ਨਾਲ?
ਇਹ ਗੁਰੂ ਪਾਤਸ਼ਾਹ ਦੇ ਹੈਗਾ ਜੀ, ਬਚਪਨ ਦੇ ਨਾਲ ਹੀ ਇਹਨਾਂ ਦਾ ਪਿਆਰ ਹੈਗਾ ਨਾ ਜੀ, ਸਾਡੇ ਛੋਟੇਪਨ ਤੋਂ ਜੀ। ਜਦੋਂ ਇਹ ਆਏ ਸਾਨੂੰ ਦੇਖਦੇ ਆ, ਇਹਨਾਂ ਨੂੰ ਕੁਝ ਲੋੜ ਪੈਗੀ ਤਾਂ ਸਾਨੂੰ ਆਵਾਜ਼ ਮਾਰਦੇ, ਪਾਣੀ ਪੀਣਾ ਹੈਗਾ ਜਾਂ ਪੱਠੇ ਛਕਣਾ ਹੈਗਾ, ਦੇਖਦੇ ਆ।
ਜੀ। ਹਾਂ।
ਫਿਰ ਹੁਣ ਤੁਸੀਂ ਦੇਖਿਆ ਹੈਗਾ ਨਜ਼ਾਰਾ ਜੀ, ਅਸੀਂ ਜਦੋਂ ਗੇਟ ਖੋਲ੍ਹਿਆ, ਜਦੋਂ ਅੰਦਰ ਆਇਆ ਤਾਂ ਗੁਰੂ ਪਾਤਸ਼ਾਹ ਦਾ ਘੋੜਾ ਆਪਣੇ ਨਾਲ ਆ ਗਿਆ ਜੀ, ਪਛਤਾ ਭੱਜੇ ਭੱਜੇ ਆਪਣੇ ਨਾਲ ਆ ਗਿਆ ਜੀ।
ਹਾਂ। ਜੀ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਜਾ ਸਿੰਘ ਹੈਗਾ ਜੀ।
ਤੇ ਰਾਜਾ ਸਿੰਘ ਜੀ, ਕਿੰਨੇ ਟਾਈਮ ਤੋਂ ਸੇਵਾ ਨਿਭਾ ਰਹੇ ਹੋ?
ਇਹ ਸਾਡੀ ਮੈਨੂੰ ਡਿਊਟੀ ਲੱਗੀ ਹੈ ਜੀ, 25 ਸਾਲ ਡਿਊਟੀ ਨੂੰ ਹੋ ਗਏ ਜੀ।
ਜੀ।
ਮੇਰਾ ਬਚਪਨ ਇੱਥੇ ਹੀ ਗਿਆ ਜੀ।
ਮਤਲਬ ਇਹ ਘੋੜਾ ਛੋਟਾ ਜਿਹਾ ਤੁਹਾਡੇ ਹੱਥਾਂ 'ਚ ਹੀ ਵੇਖਿਆ ਤਾਂ।
ਹਾਂਜੀ ਹਾਂਜੀ, ਘੋੜਾ ਜਦੋਂ ਆਇਆ ਇੱਥੇ ਇਹ 2-2.5 ਸਾਲਾਂ ਦਾ ਸੀ ਜੀ। ਜਦੋਂ ਬਾਬਾ ਜੀ ਆਏ 2-2.5 ਸਾਲਾਂ ਦੇ ਸੀ, ਇਹਨਾਂ ਦੀ ਸੇਵਾ ਕੀਤੀ। ਸਾਡਾ ਵੱਡਾ ਭਰਾ ਵੀ ਹੈਗਾ ਜੀ, ਇਹਨਾਂ ਦੀ ਬਹੁਤ ਸੇਵਾ ਕਰਦਾ ਜੀ ਉਹ।
ਜੀ।
ਇਹ ਵੱਡਾ ਭਰਾ ਇਹਨਾਂ ਨੂੰ ਦੌੜਾਉਂਦੇ ਸੀ, ਇਹਨਾਂ ਨੂੰ ਮਾਲਿਸ਼ ਕਰਦੇ ਸੀ, ਇਹਨਾਂ ਦੀ ਬਹੁਤ ਸੇਵਾ ਕਰਦੇ ਸੀ ਜੀ।
ਹਾਂ।
ਅਸੀਂ ਦੋਵੇਂ ਭਰਾ ਵੀ ਤੇ ਨਾਲ ਹੋਰ ਵੀ ਸੇਵਾਦਾਰ ਹੈਗੇ ਜੀ, ਤੇ ਇਹਨਾਂ ਦੀ ਬਹੁਤ ਸੇਵਾ ਕਰਦੇ ਜੀ। ਹਾਂਜੀ, ਇਹਦਾ ਪ੍ਰਬੰਧ ਜਿਹੜਾ ਹੈਗਾ, ਇਹਨਾਂ ਨੂੰ ਛੋਲੇ ਹੈਗੇ ਜੀ, 2-2 ਕਿਲੋ ਛੋਲੇ ਪੈਂਦੇ ਆ।
ਇਹਨਾਂ ਦਾ ਪ੍ਰਬੰਧ ਕਿਵੇਂ ਕੀਤਾ ਜਾਂਦਾ, ਕੀ ਕੁਛ ਇਹਨਾਂ ਨੂੰ? ਜੀ।
ਜਿਹੜਾ ਚੋਕਰ ਆਉਂਦਾ ਉਹ ਚੋਕਰ ਪਾਉਂਦੇ ਜੀ, ਤੇ ਫਿਰ ਨਾਲ ਜਿਹੜੀ ਸੰਗਤ ਦਾਲ ਲੈ ਕੇ ਆਉਂਦੀ ਹੈ, ਛੋਲੇ ਲੈ ਕੇ ਆਉਂਦੇ, ਉਹ ਵੀ ਪਾਉਂਦੇ ਜੀ। ਤੇ ਸਾਰਿਆਂ ਨੂੰ ਜਿਹੜੀ ਖੁਰਾਕ ਹੈਗੀ ਇੱਕੋ ਜਿਹੀ ਪਾਉਂਦੇ ਜੀ, ਕਿਸੇ ਨੂੰ ਘੱਟ ਵਾਧਾ ਕੁਛ ਨਹੀਂ ਪੈਂਦਾ ਜੀ।
ਜੀ। ਅੱਛਾ ਜੀ।
ਸਾਰਿਆਂ ਨੂੰ ਇੱਕੋ ਜਿਹੀ ਸੇਵਾ ਹੁੰਦੀ ਹੈ, ਇੱਕੋ ਜਿਹੀ ਖੁਰਾਕ ਪੈਂਦੀ ਹੈ ਜੀ।
ਸਾਰਿਆਂ ਨੂੰ ਬਰਾਬਰ। ਹਾਂ।
ਤੇ ਇਹਨਾਂ ਦੀ ਬੜੀ ਕਿਰਪਾ, ਗੁਰੂ ਪਾਤਸ਼ਾਹ ਦੇ ਆਪ ਕਿਰਪਾ ਹੁੰਦੀ ਹੈ।
ਹੂੰ।
ਇਹ ਤਾਂ ਬਹੁਤ ਬਲੀ ਸੀ ਜੀ, ਬਹੁਤ ਤਗੜੇ ਸੀ ਜੀ। ਹੁਣ ਥੋੜ੍ਹਾ ਜਿਹਾ ਨਾ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਖੁਰਾਕ ਕੱਟ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਕਰਾਂਗੇ, ਫਾਈਟ ਜ਼ਿਆਦਾ ਹੋ ਗਿਆ ਸੀ ਜੀ। ਤੇ ਗੁਰੂ ਮਹਾਰਾਜ ਦਾ ਘੋੜਾ ਸੀ ਇਹ, ਹੁਣ ਨਾ ਹੁਣ ਤਿਆਰ ਬਰ ਤਿਆਰ ਹੈ।
ਹੂੰ।
ਹੁਣ ਮਹਾਰਾਜ ਦੀ ਕਿਰਪਾ ਦੇ ਨਗਰ ਕੀਰਤਨ ਖੇਡਦੇ ਆ।
ਹਾਂਜੀ।
ਜਦੋਂ ਜੋੜ ਮੇਲੇ ਹੁੰਦੇ ਆ, ਗੁਰਦੁਆਰਾ ਮਾਲ ਟੇਕੜੀ ਸਾਹਿਬ, ਸੰਗਤ ਸਾਹਿਬ, ਸ਼ਿਕਾਰ ਘਾਟ ਸਾਹਿਬ, ਤੇ ਇਹ ਦੋ ਜੋੜ ਮੇਲੇ ਤੇ ਜਾਂਦੇ ਜੀ, ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਸੰਗਤ ਸਾਹਿਬ।
ਜੀ। ਹਾਂ। ਹਾਂ। ਹਾਂ।
ਤੇ ਫਿਰ ਬਾਕੀ ਗੁਰਦੁਆਰੇ ਦੇ ਜਿਹੜੇ 2 ਨੰਬਰ ਵਾਲੇ ਘੋੜੇ ਹੈਗੇ ਆ, ਉਹ ਜਾਂਦੇ ਜੀ ਉੱਥੇ ਜੀ।
ਹਾਂ। ਠੀਕ ਹੈ
ਆਈਏ, ਇਹਨਾਂ ਦਾ ਨਾਂ ਅਨਮੋਲ ਸਿੰਘ ਹੈਗਾ ਜੀ।
ਜੀ।
ਜਿਹੜਾ 2 ਨੰਬਰ ਤੇ ਚੰਦੀ ਦੇ ਕਾਠੀ ਵਾਲਾ ਹੈਗਾ, ਉਹਨਾਂ ਦਾ ਪਵਨ ਸਿੰਘ ਹੈਗਾ ਜੀ।
ਹਾਂ। ਜੀ ਪਾਓ।
ਜਿਹੜਾ ਦੂਜਾ ਤੀਜੇ ਨੰਬਰ ਵਾਲਾ ਹੈਗਾ, ਉਹਦਾ ਨਾਂ ਜੋਧਾ ਸਿੰਘ ਹੈਗਾ ਜੀ।
ਜੀ।
ਜਿਹੜਾ ਚੌਥੇ ਨੰਬਰ ਵਾਲਾ ਹੈਗਾ ਜੀ, ਦਿਲਸ਼ੇਰ ਹੈਗਾ ਜੀ। ਫਿਰ ਨਿਹਾਲ ਸਿੰਘ ਹੈਗਾ ਜੀ। ਇਹਦੇ ਘੋੜੇ ਹੈਗੇ ਜਿਹੜੇ ਆਪਣੇ ਇਹਦੇ ਪੱਕੇ ਘੋੜੇ ਹੈਗੇ ਆ, ਉਹਨਾਂ ਦੇ ਨਾਂ ਰੱਖਦੇ ਜੀ। ਫਿਰ ਜਿਹੜੇ ਘੋੜੇ ਚੜਾਵਾ ਚੜ੍ਹਦੇ ਆ, ਉਹ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਜੀ। ਫਿਰ ਜਿਹੜਾ ਆਪਣੇ ਹਾਂਜੀ
ਬਿਲਕੁਲ। ਇਹ ਵੀ ਸੁਣਨ ਚ ਆਇਆ ਕਿ ਸੰਗਤ ਇੱਥੇ ਆਪਣੀਆਂ ਮੁਰਾਦਾਂ, ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਘੋੜੇ ਵੀ ਦਾਨ ਕਰਦੀਆਂ ਨੇ।
ਬਿਲਕੁਲ ਹਾਂਜੀ, ਜਿਨ੍ਹਾਂ ਦੀ ਆਪਣੀ ਇੱਥੇ ਸ਼ਰਧਾ ਪੂਰੀ ਹੋ ਜਾਂਦੀ ਹੈ, ਮਨੋਕਾਮਨਾ ਜਿਹੜੀ ਮੰਗ ਕੇ ਜਾਂਦੀ ਹੈ, ਕੋਈ ਬੱਚੇ ਵਾਸਤੇ ਮੰਗਦੇ ਆ, ਕੋਈ ਬਾਹਰ ਜਾਣ ਵਾਸਤੇ ਮੰਗਦੇ ਆ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੋ ਗਈ ਹੈ, ਉਹ ਘੋੜੇ ਲਿਆ ਕੇ ਚੜਾਉਂਦੇ ਜੀ।
ਹਾਂ।
ਉਹ ਵੀ ਜਿਹੜਾ ਸੰਗਤ ਵੀ ਘੋੜੇ ਲੈ ਕੇ ਜਿਹੜੇ ਆਉਂਦੇ ਆ, ਤੇ ਉਹ ਵੀ ਬੜੀ ਸੇਵਾ ਕਰਕੇ ਪਿਆਰ ਨਾਲ ਘੋੜੇ ਲੈ ਕੇ ਆਉਂਦੇ ਆ, ਇੱਥੇ ਚੜਾਉਂਦੇ ਜੀ।
ਤੇ ਉਹ ਘੋੜੇ ਵੀ ਇਸੇ ਅਸਤਬਲ 'ਚ ਰੱਖੇ ਜਾਂਦੇ ਨੇ?
ਉਹ ਵੀ ਜਿਹੜੇ ਘੋੜੇ ਹੈਗੇ ਇਸੇ ਅਸਤਬਲ 'ਚ ਰੱਖੇ ਜਾਂਦੇ, ਉਹਨਾਂ ਦੀ ਵੀ ਸੇਵਾ ਸਾਰੀ ਇਕੱਠੀ ਹੁੰਦੀ ਹੈ ਤੇ ਨਾਲ ਗੁਰੂ ਮਹਾਰਾਜ ਦੇ ਘੋੜਿਆਂ ਦੀ ਜਿੰਨੀ ਸੇਵਾ ਹੁੰਦੀ, ਉਹਨਾਂ ਦੀ ਵੀ ਉਨੀ ਸੇਵਾ ਹੁੰਦੀ ਜੀ।
ਜੀ।
ਹੁਣ ਆਪਣੇ ਕੋਲ 60-65 ਘੋੜਾ ਹੈਗਾ ਜੀ, ਤੇ ਸਾਰਿਆਂ ਦੀ ਇੱਕੋ ਜਿਹੀ ਸੇਵਾ ਹੁੰਦੀ ਜੀ।
ਉਹ ਜਿਹੜੇ ਘੋੜੇ ਆ ਉਹ ਸਿੰਘਾਂ ਲਈ ਵਰਤੇ ਜਾਂਦੇ ਨੇ ਜਦੋਂ ਮਹੱਲਾ ਕੱਢਿਆ ਜਾਂਦਾ?
ਹਾਂ ਹਾਂ, ਜਦੋਂ ਇੱਥੇ ਮੇਲਾ ਜਦੋਂ ਕੱਢਦੇ ਹੈਗੇ, 5-6 ਘੋੜੇ ਨਿਕਲਦੇ ਜੀ, 6 ਨਗਾਰੇ ਵਾਲਾ ਘੋੜਾ, ਬਾਕੀ ਤੇ ਪੰਜ ਪਿਆਰੇ ਆ। ਜਿਹੜੇ ਇਹਦੇ ਜਿਹੜੀ ਫੌਜ ਹੈਗੀ ਆ, ਹਜ਼ੂਰੀ ਸਿੰਘ ਜਿਹੜੇ ਹੈਗੇ ਆ, ਜਿਹੜੇ ਇਹਦੇ ਤੇ ਬੱਚੇ ਹੈਗੇ ਆ, ਇੱਥੇ ਘੋੜਸਵਾਰੀ ਸਿੱਖਦੇ ਆ।
ਹਾਂ। ਹਾਂ। ਜੀ।
ਇੱਥੇ ਫਿਰ ਉਹਨਾਂ ਦਾ ਕਰਤੱਵ ਵੀ ਕਰਦੇ ਆ, ਦੌੜਾਂ ਲਾਉਂਦੇ ਆ, ਤੇ ਇਹਦੇ ਸਾਰੀ ਸੰਗਤ ਇਹਦੇ ਟ੍ਰੇਨ ਵੀ ਹੁੰਦੀ ਹੈ ਤੇ ਘੋੜੇ ਵੀ ਸਵਾਰ ਹੁੰਦੇ ਆ।
ਕਿੰਨੇ ਕੁ ਤਕਰੀਬਨ ਘੋੜੇ ਹੈਗੇ ਨੇ?
ਇਹ ਹੁਣ 60-65 ਘੋੜਾ ਹੈਗਾ ਜੀ ਆਪਣੇ ਕੋਲ ਜੀ। ਹਾਂਜੀ, ਜਿਹੜਾ ਵੀ ਸਵਾਰੀ ਵਾਲੇ 20-25 ਘੋੜੇ ਹੈਗੇ ਆ, ਜਿਹੜੇ ਹਜ਼ੂਰੀ ਸਿੰਘ ਹੈਗੇ ਆ, ਰੋਜ਼ ਦੌੜਾਉਂਦੇ ਤੇ ਮੈਦਾਨ ਬਣਿਆ ਹੈਗਾ ਜੀ, ਉੱਥੇ ਲੈ ਕੇ ਜਾ ਦੌੜਾਉਂਦੇ, ਸਾਰਿਆਂ ਨੂੰ ਕਸਰਤ ਕਰਾਉਂਦੇ ਜੀ ਇੱਥੇ ਜੀ ਇਹਨਾਂ ਨੂੰ ਜੀ।
ਤੁਹਾਨੂੰ ਮਹਿਸੂਸ ਕਿਵੇਂ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਇਸ ਘੋੜੇ ਤੇ ਸਵਾਰ ਨੇ, ਉਹ ਅਗਵਾਈ ਕਰ ਰਹੇ ਨੇ ਮਹੱਲੇ?
ਜਦੋਂ ਗੁਰੂ ਪਾਤਸ਼ਾਹ ਦੇ ਜਦੋਂ ਇੱਥੇ ਘੋੜੇ ਸ਼ਿੰਗਾਰ ਕੇ ਜਦੋਂ ਦਰਬਾਰ ਦੇ ਸਾਹਮਣੇ ਖੜੇ ਕਰਦੇ ਆ, ਜਦੋਂ ਮਹਾਰਾਜ ਦੇ ਨਿਸ਼ਾਨ ਸਾਹਿਬ ਅੰਦਰ ਹੁੰਦੇ ਆ ਜੀ, ਜਦੋਂ ਅਰਦਾਸ ਹੁੰਦੀ ਹੈ, ਜਦੋਂ ਅਗਵਾਈ ਦੀ ਅਰਦਾਸ ਹੁੰਦੀ ਹੈ, ਜਦੋਂ ਅਰਦਾਸ ਹੋ ਕੇ ਜਦੋਂ ਨਿਸ਼ਾਨ ਸਾਹਿਬ ਜਦੋਂ ਥੱਲੇ ਆਉਂਦੇ ਨਾ ਜੀ, ਤੇ ਇਹ ਘੋੜਾ ਆਪਣੇ ਆਪ ਪਸੀਨਾ ਪਸੀਨਾ ਹੋ ਜਾਂਦਾ ਜੀ। ਆਪਾਂ ਹੁਣ ਕਿੰਨੇ ਖਾਲੀ ਜਦੋਂ ਤੁਰਦੇ ਆ ਤਾਂ ਕਿੰਨਾ ਆਰਾਮ ਨਾਲ ਤੁਰਦੇ ਜੀ। ਆਪਾਂ ਦੇ ਕੋਈ ਭਾਰ ਰੱਖਿਆ ਤਾਂ ਆਪਾਂ ਕਿੰਨਾ ਜ਼ੋਰ ਲਾ ਕੇ ਤੁਰਦੇ ਆ। ਤੇ ਇਹ ਗੁਰੂ ਪਾਤਸ਼ਾਹ ਦਾ ਘੋੜਾ ਜਦੋਂ ਇਹਨਾਂ ਦਾ ਰੰਗ, ਇਹਨਾਂ ਦਾ ਚੱਲਣ ਦਾ, ਇਹਨਾਂ ਦਾ ਸਾਰਾ ਕੁਝ ਬਦਲ ਜਾਂਦਾ ਜੀ, ਕਿਉਂਕਿ ਇਹਨਾਂ ਦੇ ਭਾਰ ਰੱਖਿਆ, ਗੁਰੂ ਪਾਤਸ਼ਾਹ ਆਪ ਸਵਾਰ ਹੁੰਦੇ ਆ ਜੀ। ਜਦੋਂ ਇਹ ਤੁਰਦੇ ਆ ਤਾਂ ਪੂਰਾ ਜ਼ੋਰ ਲਾ ਕੇ ਤੁਰਦੇ ਜੀ। ਗੁਰੂ ਪਾਤਸ਼ਾਹ ਆਪ ਹੈ ਨਾ ਜੀ ਹਾਜ਼ਰ ਨਜ਼ਰ, ਤੇ ਘੋੜਾ ਆਪਣੇ ਆਪ ਮੁੜਕੋ ਮੁੜਕੀ ਹੋ ਜਾਂਦਾ, ਪਸੀਨਾ ਪਸੀਨਾ ਹੋ ਜਾਂਦਾ ਜੀ। ਤੇ ਨਾਲ ਦੇ ਜਿਹੜੇ ਪੰਜ ਪਿਆਰੇ ਘੋੜੇ ਹੈਗੇ, ਉਹਨਾਂ ਦੀ ਸਾਰਾ ਰਵੱਈਆ ਚੇਂਜ ਹੋ ਜਾਂਦਾ ਜੀ, ਕਿਉਂਕਿ ਉਹਨਾਂ ਦੇ ਗੁਰੂ ਪਾਤਸ਼ਾਹ ਪੰਜ ਪਿਆਰੇ ਆਪ ਹਾਜ਼ਰ ਨਜ਼ਰ ਰਹਿੰਦੇ ਆ। ਤੇ ਉਹ ਜਦੋਂ ਤੁਰਦੇ ਆ ਤਾਂ ਫਿਰ ਉਹ ਆਪਣੇ ਆਪਣੇ ਰੰਗ ਵਿੱਚ ਤੁਰਦੇ ਜੀ। ਜਦੋਂ ਆਪਾਂ ਤੋਰਦੇ ਉਹ ਵੱਖਰੀ ਗੱਲ ਹੈਗੀ ਆ, ਫਿਰ ਗੁਰੂ ਪਾਤਸ਼ਾਹ ਤੋਂ ਜੋ ਸਵਾਰ ਹੁੰਦੇ ਆ ਪੰਜ ਪਿਆਰੇ, ਉਹ ਜਦੋਂ ਤੋਰਦੇ ਆ, ਉਹ ਅਲੱਗ ਤੋਰਦੇ ਆ ਜੀ।
ਜੀ, ਧੰਨਵਾਦ ਜੀ।
ਏਦਾਂ ਦਾ ਹੈਗਾ ਜੀ।
ਸੋ ਸੰਗਤ ਜੀ, ਬਹੁਤ ਖੁਸ਼ੀ ਹੋਈ ਹੈ ਬਾਬਾ ਅਨਮੋਲ ਸਿੰਘ ਜੀ ਘੋੜੇ ਸਾਹਿਬ ਨੂੰ ਮਿਲ ਕੇ। ਤੁਸੀਂ ਦੇਖ ਸਕਦੇ ਹੋ ਸੰਗਤ ਦਰਸ਼ਨ ਕਰਨ ਲਈ ਵੀ ਆਈ ਆ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਗਮਨ ਹੁੰਦੇ ਨੇ ਤਾਂ ਘੋੜੇ ਬਾਜ ਸਮੇਤ ਹੀ ਸੱਚਖੰਡ ਨੂੰ ਜਾਂਦੇ ਨੇ, ਤਾਂ ਸੰਗਤ ਵੱਲੋਂ ਉਦੋਂ ਹੀ ਫੈਸਲਾ ਕਰਕੇ ਗੱਦੀ ਵਾਲਾ ਘੋੜਾ ਜਿਹੜਾ ਉਹ ਲਿਆ ਕਰਕੇ ਸ਼ਾਮਿਲ ਕਰ ਲਿੱਤਾ ਜਾਂਦਾ ਹੈਗਾ ਇਸ ਅਸਤਬਲ ਦੇ ਵਿੱਚ। ਤਾਂ ਗੁਰੂ ਸਾਹਿਬ ਜੀ ਅੱਜ ਵੀ ਇਸ ਅਸਥਾਨ ਤੇ ਉਸੇ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਨੇ। ਇਸ ਪਾਵਨ ਘੋੜੇ ਤੇ ਸਵਾਰ ਹੋ ਕੇ ਗੁਰੂ ਸਾਹਿਬ ਜੀ ਜਦੋਂ ਵੀ ਇੱਥੇ ਮਹੱਲਾ ਨਿਕਲਦਾ, ਨਗਰ ਕੀਰਤਨ ਨਿਕਲਦਾ, ਤਾਂ ਉਸ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ। ਵਾਕਿਆ ਹੀ ਸੰਗਤਾਂ ਇਸੇ ਪਿਆਰ ਦੇ ਨਾਲ ਇੱਥੇ ਜਿਹੜੀਆਂ ਕਿ ਸੇਵਾਵਾਂ ਨਿਭਾਉਂਦੀਆਂ ਨੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ। ਔਰ ਇਹ ਸੇਵਾ ਤੁਸੀਂ ਦੇਖ ਸਕਦੇ ਹੋ, ਜੋ ਸਿੰਘ ਸੇਵਾ ਕਰ ਰਹੇ ਨੇ ਤਾਂ ਉਹ ਵੀ ਬੜੀ ਪਿਆਰ ਦੇ ਨਾਲ ਕਰ ਰਹੇ ਨੇ। ਕਹਿੰਦੇ ਕਿ 26 ਸਾਲ ਮੈਨੂੰ ਇਸ ਸੇਵਾ ਨੂੰ ਨਿਭਾਉਂਦਿਆਂ ਹੋ ਗਏ ਤੇ ਇਹਨਾਂ ਦੀਆਂ ਤੀਜੀ ਪੀੜ੍ਹੀ ਸੇਵਾ ਜਿਹੜੀ ਨਿਭਾ ਰਹੀ ਹੈਗੀ ਆ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਮੈਸੇਜ ਜ਼ਰੂਰ ਦੇਣਾ ਚਾਹਾਂਗੇ ਕਿ ਇਸ ਸਥਾਨ ਤੇ ਇਹ ਮੁਰਾਦਾਂ ਪੂਰੀਆਂ ਕਰਨ ਤੇ ਮਨੋਕਾਮਨਾ ਨੂੰ ਪੂਰੀਆਂ ਕਰਨ ਦੇ ਲਈ ਵੀ ਸੰਗਤਾਂ ਘੋੜੇ ਸੁੱਖ ਕੇ ਜਾਂਦੀਆਂ ਨੇ ਕਿ ਜੇ ਮੁਰਾਦ ਪੂਰੀ ਹੋਈ ਤਾਂ ਘੋੜੇ ਜਿਹੜੇ ਉਹ ਚੜ੍ਹਾਏ ਜਾਣਗੇ, ਤਾਂ ਘੋੜੇ ਚੜ੍ਹਾਏ ਵੀ ਜਾਂਦੇ ਨੇ। ਇੱਥੇ ਮਹੱਲਾ ਨਿਕਲਦਾ ਤਾਂ ਜਦੋਂ ਤਾਂ ਸਿੰਘ ਉਹਨਾਂ ਘੋੜਿਆਂ ਤੇ ਸਵਾਰ ਹੋ ਕੇ ਮਹੱਲੇ ਦੇ ਵਿੱਚ ਸ਼ਾਮਲ ਹੁੰਦੇ ਨੇ। ਤਾਂ ਹਜੇ ਅਸੀਂ ਪਿੱਛੇ ਜਿਹੇ ਦੇਖਿਆ ਕਿ ਵੀਰ ਆਸਟ੍ਰੇਲੀਆ ਤੋਂ ਇੱਕ ਆਪਣਾ 7 ਲੱਖ ਦਾ ਘੋੜਾ ਜਿਹੜਾ ਕਿ ਪਹਿਲਾਂ ਉਹਨੇ 18 ਮਹੀਨੇ ਆਪਣੇ ਘਰ ਰੱਖ ਕੇ ਉਹਨੂੰ ਪਾਲਿਆ ਪੋਸਿਆ ਤੇ ਵਧੀਆ ਤਿਆਰ ਕਰਕੇ ਇੱਥੇ ਛੱਡ ਕੇ ਗਏ। ਤਾਂ ਏਦਾਂ ਬੜੀ ਭਾਵਨਾ ਹੈਗੀ ਆ ਸੰਗਤ ਦੇ ਵਿੱਚ, ਸਿੱਖਾਂ ਦੇ ਵਿੱਚ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ ਆ ਕੇ ਦਰਸ਼ਨ ਦੀਦਾਰੇ ਵੀ ਕਰਦੀਆਂ ਨੇ ਤੇ ਘੋੜੇ ਵੀ ਭੇਟ ਕਰਦੀਆਂ ਨੇ। ਇੱਕ ਸੁਨੇਹਾ ਚੈਨਲ ਤੇ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।